ਸਟਾਰਟ ਖੜੀ ਆ ਹੁਣ ਗੱਡੀ, ਦੇਖੋ ਪਤਾ ਲੱਗਦਾ ਗੱਡੀ ਦਾ ਸਟਾਰਟ ਦਾ, ਆਵਾਜ਼ ਜਮਾ ਨਹੀਂ ਹੈਗੀ, ਚਾਰ ਗੇਅਰਾਂ ਵਾਲੀ ਆ। ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪ੍ਰਿੰਸ ਵੱਲੋਂ, ਤੇ ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਲਈ maruti ਲੈ ਕੇ ਆਇਆ, ਦੋ ਹਜ਼ਾਰ ਅੱਠ ਮਾਡਲ ਆ ਤੇ ਲਾਈਟ ਟਾਇਰ ਲੱਗੇ ਹੋਏ ਆ, ਤੇ ਆਪਾਂ ਹੁਣ ਇਨਫੋਰਮੇਸ਼ਨ ਦਿੰਨੇ ਆ ਇਹਦੇ ਬਾਰੇ, ਤੇ ਆਜੋ। ਤੇ ਛੋਟੀ ਜਿਹੀ ਰਿਕੁਐਸਟ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਹੋਰ ਆਪਣੇ ਚੈਨਲ ਤੇ ਜਾ ਕੇ ਕਾਫੀ ਵੀਡੀਓ ਪਈਆਂ ਹੋਈਆਂ, ਤੁਸੀਂ ਚੈੱਕ ਕਰ ਸਕਦੇ ਹੋ ਕਾਫੀ ਤਰ੍ਹਾਂ ਦੀਆਂ। ਤੇ ਆਜੋ ਆਪਾਂ ਹੁਣ maruti ਦੀ ਇਨਫੋਰਮੇਸ਼ਨ ਦਿੰਨੇ ਆ, ਤੇ ਆਪਾਂ ਸੇਲ ਕਰਨੀ ਹੈ ਇਹ, ਤੇ ਆਪਾਂ ਇਹਦੇ ਬਾਰੇ ਹੁਣ ਦਿੰਨੇ ਆ ਇਨਫੋਰਮੇਸ਼ਨ। ਆਜੋ ਫਿਰ। ਪਹਿਲਾਂ maruti ਮੈਂ ਚੈੱਕ ਕਰਾਉਣਾ ਚਾਰੇ ਪਾਸਿਆਂ ਤੋਂ, ਤੇ ਲਾਏ ਟਾਇਰ ਨਵੇਂ ਲੱਗੇ ਹੋਏ ਆ, ਅੱਗੇ ਵਾਲੇ ਟਾਇਰ ਵਧੀਆ ਨੇ, ਪਿੱਛੇ ਵਾਲੇ ਥੋੜ੍ਹੇ ਜਿਹੇ ਹਲਕੇ ਨੇ, ਤੇ ਇੱਥੇ ਥੋੜ੍ਹੀ ਜਿਹੀ ਕਲਮ ਜਿਹੀ ਲੱਗੀ ਹੋਈ ਆ, ਤੇ ਓਰੀਜਨਲ ਆ ਇੱਧਰੋਂ ਗੱਡੀ ਸਾਰੀ ਪੂਰੀ ਐਨ, ਤੇ ਮੇਜਰ ਡੈਮੇਜ ਕੋਈ ਨਹੀਂ ਹੈਗਾ ਗੱਡੀ ਦਾ। ਚੰਡੀਗੜ੍ਹ ਨੰਬਰ, ਪਾਸਿੰਗ ਹੁਣੇ ਮੁੱਕੀ ਆ ਇਹਦੀ, ਜੇ ਪਾਸਿੰਗ ਕਰਾਉਣੀ ਆ ਪਾਸਿੰਗ ਵੀ ਹੋ ਜਾਊਗੀ। ਤੇ ਇੱਧਰੋਂ ਰਹੀ ਗੱਡੀ, ਤੇ ਏਸੀ ਨਹੀਂ ਹੈਗਾ ਇਹਦੇ ਵਿੱਚ, ਇਹ ਸੈਕਿੰਡ ਓਨਰ ਆ, ਗੱਡੀ ਸਾਰੀ ਓਰੀਜਨਲ ਆ, ਵਧੀਆ ਐਨ, ਤੁਸੀਂ ਚੈੱਕ ਕਰ ਲਓ ਇਹਦੇ ਵਿੱਚ। ਤੇ ਜ਼ੀਰੋ ਟੂ ਇੰਜਣ ਆ ਬਾਬੇ ਇਹਦਾ ਗੱਡੀ ਦਾ, ਤੇ ਮੈਂ ਅੰਦਰੋਂ ਚੈੱਕ ਕਰਾਉਣਾ ਹੁਣ। ਇੱਥੇ ਦੇਖ ਲਓ, ਦੋ ਹਜ਼ਾਰ ਅੱਠ ਨੌ ਦੀ ਰਜਿਸਟ੍ਰੇਸ਼ਨ ਆ, ਸ਼ੀਸ਼ਿਆਂ ਦੇ ਪੂਰੇ ਦੇ ਲੱਗੇ ਹੋਏ ਆ, ਸਟੈਂਪ ਲੱਗੀ ਹੋਈ ਆ, ਕਿਹੜਾ ਕਿਹੜਾ ਮਾਡਲ ਆ ਇਹਦਾ। ਤੇ ਪਿੱਛੇ ਵਾਲੇ ਸ਼ੀਸ਼ੇ ਤੇ ਵੀ ਲੱਗੀ ਹੋਈ ਆ, ਸ਼ਾਇਦ ਤੁਹਾਨੂੰ ਦਿਖਦੀ ਆ, ਇਹ ਇੱਥੇ ਆਹ ਲੱਗੀ ਹੋਈ ਆ, ਤੇ ਚਾਰੇ ਸ਼ੀਸ਼ਿਆਂ ਤੇ ਲੱਗੀ ਹੋਈ ਆ, ਇੱਧਰ ਵੀ ਲੱਗੀਆਂ ਹੋਈਆਂ ਨੇ ਸਟੈਂਪਾਂ ਲੱਗੀਆਂ ਹੋਈਆਂ। ਤੇ ਕੰਡੀਸ਼ਨ ਵਧੀਆ, ਸੀਟ ਕਵਰ ਨਵੇਂ ਨੇ ਅੰਦਰੋਂ, ਤੇ ਲੱਗੀ ਵੱਜੀ ਵੀ ਹੈ ਨਹੀਂ। ਤੇ ਡੈਸ਼ਬੋਰਡ ਜਮਾਂ ਹੀ ਨਵਾਂ ਪਿਆ ਗੱਡੀ ਦਾ, ਤੇ ਓਰੀਜਨਲ ਇਹ ਇੱਕ ਘੱਟ ਅੱਸੀ ਹਜ਼ਾਰ ਚੱਲੀ ਹੋਈ ਆ, ਤੇ ਅੱਸੀ ਹਜ਼ਾਰ ਹੀ ਮੰਨ ਲਓ ਵੀ ਅੱਸੀ ਹਜ਼ਾਰ ਚੱਲ ਗਈ, ਓਰੀਜਨਲ ਚੱਲੀ ਹੋਈ ਆ ਇਹ। ਤੇ ਮੈਂ ਹੁਣ ਬੋਨਟ ਚੈੱਕ ਕਰਕੇ ਬੋਨਟ ਚੈੱਕ ਕਰ, ਤੇ ਸਟੈਂਪਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਗੱਡੀ ਦੀਆਂ। ਪਿੱਛੇ ਵਾਲੇ ਟਾਇਰ ਠੀਕ ਨੇ, ਅੱਗੇ ਵਾਲੇ ਨਵੇਂ ਆ, ਯਾਨੀ ਕਿ ਖੜੇ ਆ ਪੰਜਾਹ ਕੁ ਪਰਸੈਂਟ। ਤੇ ਇੰਜਣ ਸੱਚੋਂ ਗਲੀ ਗੁਲੀ ਵੀ ਕਿਤੋਂ ਨਹੀਂ ਹੈਗੀ ਗੱਡੀ, ਤੇ ਇੰਜਣ ਰਿਹਾ ਇਹਦਾ, ਗੋਡੇ ਗਾਡੇ ਠੀਕ ਨੇ, ਤੇ ਗੱਡੀ ਐਨ ਵਧੀਆ ਪ੍ਰੋਪਰ ਓਕੇ ਆ, ਲਾਈਟਾਂ ਵਗੈਰਾ ਨਵੀਆਂ ਲੱਗੀਆਂ ਹੋਈਆਂ, ਤੇ ਬੜੀ ਸਸਤੇ ਭਾਅ ਦੀ ਗੱਡੀ ਆ।
ਤੇਰਾਂ ਨੰਬਰ ਲਾਏ ਲੱਗੇ ਹੋਏ ਆ ਜੀ, ਟਾਇਰ ਲੱਗੇ ਹੋਏ ਆ, ਤੇਰਾਂ ਨੰਬਰ ਟਾਇਰ ਲੱਗੇ ਹੋਏ ਐਮ ਆਰ ਐਫ ਦੇ। ਤੇ ਗੱਡੀ ਪੂਰੀ ਵਧੀਆ ਐਨ, ਕਮੀ ਪੇਸ਼ੀ ਕੋਈ ਨਹੀਂ ਹੈਗੀ। ਡੈਕ ਤੇ ਸਰਵਿਸ ਵਗੈਰਾ ਡਨ ਆ ਗੱਡੀ ਦੀ, ਤੇ ਡੈਕ ਵਗੈਰਾ ਵਧੀਆ ਲੱਗੀ ਹੋਈ ਆ, ਰਿਮੋਟ ਵਗੈਰਾ ਹੈਗਾ ਆਪਣੇ ਕੋਲੇ ਗੱਡੀ ਦਾ। ਤੇ ਨੌ ਦੀ ਰਜਿਸਟ੍ਰੇਸ਼ਨ ਸੀਗੀ ਤੇ ਅੱਠ ਮਾਡਲ ਆ ਗੱਡੀ ਦਾ, ਸੈਕਿੰਡ ਓਨਰ ਆ। ਤੇ ਐਵਰੇਜ ਵਗੈਰਾ ਵਧੀਆ ਆਪਣਾ ਬਾਈ ਬੂਈ ਦੀ ਦੇਈ ਜਾਂਦੀ ਐਵਰੇਜ। ਤੇ ਇੰਜਣ ਬਹੁਤ ਵਧੀਆ, ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਹੁਣ। ਸੀਟ ਕਵਰ ਨਵੇਂ ਨੇ ਹਨਾ, ਤੇ ਆਪਾਂ ਸਟਾਰਟ ਕਰਦੇ ਹਾਂ ਹੁਣ। ਬੈਟਰੀ ਵਗੈਰਾ ਨਵੀਂ ਲੱਗੀ ਹੋਈ ਹੈ ਜਿਵੇਂ। ਸਟਾਰਟ ਖੜੀ ਦਾ ਵੀ ਪਤਾ ਹੀ ਨਹੀਂ ਲੱਗਦਾ ਹੈਗਾ ਗੱਡੀ ਦਾ। ਇੰਜਣ ਬਹੁਤ ਨਵਾਂ ਗੱਡੀ ਦਾ, ਵੈਸੇ ਤਾਂ ਮਰੂਤੀਆਂ ਨੂੰ ਕੁਝ ਹੁੰਦਾ ਹੀ ਨਹੀਂ ਹੈਗਾ। ਤੇ ਹੁਣ ਸਟਾਰਟ ਕਰੀ ਆ ਇਹ, ਇੰਜਣ ਪੂਰਾ ਓਕੇ ਐ, ਬੈਟਰੀ ਨਵੀਂ ਲੱਗੀ ਹੋਈ ਹੈ ਇਹ 'ਚ ਐਮ ਆਰ ਓਨ ਦੀ। ਇੰਜਣ ਤੁਸੀਂ ਚੈੱਕ ਕਰ ਸਕਦੇ ਆ। ਬਾਕੀ ਤਾਂ ਗੱਡੀ ਦੇਖ ਕੇ ਆ ਕੇ ਹੀ ਪਤਾ ਲੱਗੂਗੀ ਹਨਾ ਕਿੱਦਾਂ ਦੀ ਆ। ਤੇ ਆਹ ਦੇਖੋ, ਜਿਹੜੀ ਗੱਡੀ ਦਾ ਇੰਜਣ ਵਧੀਆ ਹੁੰਦਾ ਨਾ, ਪਾਣੀ ਗੇਰਦੀ ਹੁੰਦੀ ਆ ਪਿੱਛੇ ਨੂੰ ਵੀ, ਐਨ ਇੰਜਣ ਜਿਹਦਾ ਸੈੱਟ ਹੁੰਦਾ, ਪਿੱਛੋਂ ਪਾਣੀ ਗੇਰਦੀ ਹੁੰਦੀ ਆ, ਪੈਟਰੋਲ ਆ ਇਹ। ਤੇ ਟਾਇਰ ਐਮ ਆਰ ਐਫ ਦੇ ਲੱਗੇ ਹੋਏ ਆ, ਵਧੀਆ ਗੱਡੀ ਜਾਣੀ ਕਿ ਐਨ। ਤੇ ਇਹਦਾ ਭਾਅ ਦੱਸਦੇ ਹੁਣ ਆਪਾਂ ਤੁਹਾਨੂੰ। ਤੇ ਸਟਾਰਟ ਖੜੀ ਆ ਹੁਣ ਗੱਡੀ, ਦੇਖੋ ਪਤਾ ਲੱਗਦਾ ਗੱਡੀ ਦਾ ਸਟਾਰਟ ਦਾ, ਆਵਾਜ਼ ਜਮਾ ਨਹੀਂ ਹੈਗੀ, ਚਾਰ ਗੇਅਰਾਂ ਵਾਲੀ ਆ। ਬੋਨਟ ਲਾ ਕੇ ਤਾਂ ਜਮਾ ਵੀ ਨਹੀਂ ਆਵਾਜ਼ ਆਉਣੀ ਹੈਗੀ। ਲੈ ਗੱਡੀ ਸਟਾਰਟ ਖੜੀ ਆ ਹੁਣ, ਜਮਾ ਆਵਾਜ਼ ਨਹੀਂ ਹੈਗੀ ਗੱਡੀ ਦੀ। ਲੁੱਕ ਵਗੈਰਾ ਓਕੇ ਆ ਪੂਰੀ ਗੱਡੀ ਦੀ ਐਨ, ਤੇ ਕਮੀ ਕੋਈ ਨਹੀਂ ਹੈਗੀ ਭਰਾਵੋ ਇਹ 'ਚ। ਜੇ ਆਪਾਂ ਨੰਬਰ ਲਵਾ ਲੈਂਦੇ ਆ ਇਹਨੂੰ ਤਾਂ ਘੱਟੋ ਘੱਟ ਵੀ ਡੇਢ ਲੱਖ ਦੀ ਗੱਡੀ ਆ। ਆਹ ਦੇਖੋ, ਪਿੱਛੋਂ ਪਾਣੀ ਗੇਰਦੀ ਆ, ਯਾਨੀ ਕਿ ਇੰਜਣ ਇਹਦਾ ਪੂਰਾ ਓਕੇ ਆ ਗੱਡੀ ਦਾ। ਉਹ ਦੇ ਆ ਗਿਆ ਤੁਪਕਾ, ਉਹ ਗੇਰਤਾ। ਇੰਜਣ ਇਹਦਾ ਪੂਰਾ ਓਕੇ ਆ ਗੱਡੀ ਦਾ, ਤੇ ਲੱਗੀ ਵੱਜੀ ਵੀ ਕਿਤੋਂ ਨਹੀਂ ਹੈਗੀ ਭਰਾਵੋ, ਗੱਡੀ ਪੂਰੀ ਘੈਂਟ ਆ। ਤੇ ਲੋਕੇਸ਼ਨ ਹੈਗੀ ਆ ਬਾਈ ਰਾਜਪੁਰਾ, ਪਿੰਡ ਬਸੰਤਪੁਰਾ, ਜ਼ਿਲ੍ਹਾ ਪਟਿਆਲਾ। ਤੇ ਨੰਬਰ ਮੈਂ ਫੇਰ ਬੋਲ ਦਿੰਦਾ ਦੁਬਾਰੇ, ਤਿਹੱਤਰ ਪੰਜ ਇਕਵੰਜਾ ਤੇਤੀ ਅੱਠ ਸਤਾਹਠ। ਤੇ WhatsApp 'ਤੇ ਵੀ ਮੈਸੇਜ ਕਰ ਲਿਓ, ਤੇ ਆਪਾਂ ਨੂੰ Instagram 'ਤੇ ਵੀ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ ਪਝੱਤਰ ਸੌ ਪਾ ਲਿਓ। ਤੇ ਬਾਕੀ ਬਾਈ ਸਵਾਦ ਲੈਣ ਵਾਲੇ ਨਾ ਫੋਨ ਕਰਿਓ, ਤੇ ਆਪਾਂ ਗਾਲਾਂ ਕੱਢਾਂਗੇ। ਤੇ ਜੇ ਕਿਸੇ ਹੋਰ ਮੇਰੇ ਵੀਰ ਭਰਾ ਨੇ ਗੱਡੀ, ਟਰੈਕਟਰ ਕੁਝ ਵੀ ਵੇਚਣਾ ਹੋਵੇ, ਬੁਲਟ ਵਗੈਰਾ, ਆਪਾਂ ਨੂੰ ਦੱਸ ਸਕਦਾ, ਆਪਾਂ ਲੈ ਲਾਂਗੇ। ਤੇ ਜਾਂ ਕਿਸੇ ਨੇ ਵੀਡੀਓ ਵੀ ਬਣਾਉਣੀ ਉਹ ਵੀ ਦੱਸ ਦੇਵੇ ਬੰਦਾ, ਆਪਾਂ ਵੀਡੀਓ ਬਣਾ ਦਾਂਗੇ ਆ ਕੇ। ਤੇ ਗੱਡੀ ਦਾ ਪ੍ਰਾਈਸ ਹੈਗਾ ਵੀ ਆਪਣੀ ਡਿਮਾਂਡ ਹੈਗੀ ਆ ਪੈਂਹਠ ਹਜ਼ਾਰ ਰੁਪਈਆ, ਤੇ ਕਿਉਂਕਿ ਵੀਹ ਹਜ਼ਾਰ ਦੇ ਤਾਂ ਘੱਟੋ ਘੱਟ ਲਾਏ ਟਾਇਰ ਹੀ ਲੱਗੇ ਹੋਏ ਨੇ ਆ। ਮੰਨ ਲਾ ਆਪਾਂ ਪੁਰਾਣੇ ਦਿੰਦੇ ਆ, ਘੱਟੋ ਘੱਟ ਵੀ ਪੰਦਰਾਂ ਸੋਲਾਂ ਹਜ਼ਾਰ ਦੇ ਤਾਂ ਮਿਲਣਗੇ ਹੀ ਮਿਲਣਗੇ ਆਪਾਂ ਨੂੰ।
ਤੇ ਜਾਣੀ ਕਿ ਨਵੇਂ ਇਕੱਲੇ ਲਾਏ ਲਾਏ ਆਪਾਂ ਵੀਹ ਹਜ਼ਾਰ ਦੇ ਪਵਾਏ ਸੀਗੇ ਇਹ ਤੋਂ ਰੀਸੈਂਟਲੀ, ਜਾਣੀ ਕਿ ਸਾਲ ਕੀ ਹੋਇਆ ਪਵਾਇਆ ਨੂੰ। ਤੇ ਤੁਸੀਂ ਬਾਕੀ ਦੇਖ ਲਿਓ ਹਨਾ ਕਿੱਦਾਂ ਲੱਗੀ ਗੱਡੀ। ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਗੱਡੀ ਦੀ ਆਪਣੀ, ਜਾਣੀ ਕਿ ਮਾੜਾ ਮੋਟਾ ਘਟਾ ਵਧਾ ਲਵਾਂਗੇ ਆਪਾਂ। ਤੇ ਗੱਡੀ 'ਚ ਕਮੀ ਕੋਈ ਨਹੀਂ ਹੈਗੀ ਭਰਾਵੋ, ਪੂਰੀ ਓਕੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਛੋਟੀ ਜਿਹੀ ਵੀਡੀਓ ਸੀਗੀ ਆਪਾਂ, ਤੇ ਮਿਲਦੇ ਆਪਾਂ ਅਗਲੀ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।